ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਣੇ ਵੀ ਘਰ ਦੇ ਵਿੱਚ ਕਣਕ ਜਿਹੜੀ ਆ ਗਈ ਹੈ। ਕਣਕ ਨੂੰ ਸਟੋਰ ਕਰਨ ਦਾ ਮੈਂ ਤੁਹਾਡੇ ਨਾਲ ਬਹੁਤ ਹੀ ਸੌਖਾ ਤਰੀਕਾ ਸ਼ੇਅਰ ਕਰਨ ਲੱਗੀ ਹਾਂ। ਦੋ ਤਰੀਕੇ ਕਣਕ ਨੂੰ ਸਟੋਰ ਕਰਨ ਦੇ ਦੱਸਣ ਲੱਗੀ ਹਾਂ। ਦਸ ਸਾਲ ਤੱਕ ਤੁਹਾਡੀ ਕਣਕ ਆ ਜਿਹੜੀ ਬਿਲਕੁਲ ਖਰਾਬ ਨਹੀਂ ਹੋਵੇਗੀ, ਨਾ ਹੀ ਉਹਨੂੰ ਸੁਸਰੀ ਲੱਗੇਗੀ, ਨਾ ਹੀ ਸੁੰਡੀ ਲੱਗੇਗੀ। ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਦੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹੋ ਸਕਦਾ ਕਿ ਇਹ ਦੋ ਤਰੀਕੇ ਜਿਹੜੇ ਤੁਸੀਂ ਸਾਰੇ ਜਾਣਦੇ ਹੋਵੋਗੇ, ਬਹੁਤ ਹੀ ਪੁਰਾਣਾ ਤਰੀਕਾ ਇਹ, ਜਿਹੜਾ ਬਹੁਤ ਪੁਰਾਣੇ ਸਮੇਂ ਤੋਂ ਚੱਲ ਰਿਹਾ ਹੈ ਕਣਕ ਨੂੰ ਸਟੋਰ ਕਰਨ ਦਾ। ਕਣਕ ਦੇ ਵਿੱਚ ਬਿਨਾਂ ਦਵਾਈ ਤੋਂ ਆਪਾਂ ਘਰੇਲੂ ਦੇਸੀ ਨੁਸਖੇ ਦੇ ਨਾਲ ਤੁਹਾਨੂੰ ਕਣਕ ਆ ਜਿਹੜੀ ਸਟੋਰ ਕਰਨੀ ਦੱਸਾਂਗੇ। ਤੇ ਜੇਕਰ ਤੁਸੀਂ ਦਵਾਈ ਵਗੈਰਾ ਰੱਖਦੇ ਹੋ, ਉਹਦੇ ਆਪਣੇ ਸਿਹਤ ਨੂੰ ਬਹੁਤ ਜ਼ਿਆਦਾ ਨੁਕਸਾਨ ਨੇ। ਕਣਕ ਜਦੋਂ ਆਪਾਂ ਪਿਹਾ ਕੇ ਆਟਾ ਬਣਵਾਉਂਦੇ ਹਾਂ ਤਾਂ ਉਸ ਨੂੰ ਖਾਣ ਦੇ ਨਾਲ ਆ ਜਿਹੜਾ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਲੱਗ ਜਾਂਦੀਆਂ ਨੇ ਆਪਾਂ ਨੂੰ ਦਵਾਈ ਵਗੈਰਾ ਰੱਖਣ ਦੇ ਨਾਲ। ਇਸ ਲਈ ਆਪਾਂ ਇਹੀ ਤਰੀਕਾ ਜਿਹੜਾ ਘਰੇਲੂ ਆ ਕਾਫੀ ਸਾਲਾਂ ਤੋਂ ਚੱਲ ਰਿਹਾ ਹੈ, ਉਹੀ ਵਰਤਣਾ ਹੈ ਆਪਾਂ। ਕਣਕ ਨੂੰ ਸਟੋਰ ਕਰਨ ਲਈ ਲੰਬੇ ਸਮੇਂ ਤੱਕ ਤੁਸੀਂ ਦੋ ਤਰੀਕੇ ਵਰਤ ਸਕਦੇ ਹੋ। ਉਹ ਦੋ ਤਰੀਕੇ ਮੈਂ ਤੁਹਾਨੂੰ ਦੱਸਦੀ ਹਾਂ। ਕਣਕ ਨੂੰ ਲੰਮੇ ਸਮੇਂ ਤੱਕ ਸਟੋਰ ਕਰਨ ਲਈ ਆਪਾਂ ਇਹਦੇ ਵਿੱਚ ਰੱਖਾਂਗੇ ਜੀ ਮਾਚਿਸ ਦੀਆਂ ਡੱਬੀਆਂ ਤੇ ਇੱਕ ਆਪਾਂ ਰੱਖਣੇ ਆ ਨਿੰਮ ਦੇ ਪੱਤੇ, ਉਹ ਹਲੇ ਲਿਆਉਣ ਵਾਲੇ ਆਪਾਂ ਨੇ। ਤੇ ਤੁਸੀਂ ਜਾਂ ਫਿਰ ਇਹਦੇ ਵਿੱਚ ਜਿੱਦਾਂ ਤੂੜੀ ਹੁੰਦੀ ਆ, ਉਹ ਵੀ ਨੀਚੇ ਤੁਸੀਂ ਕਣਕ ਵਾਲੇ ਢੋਲ ਦੇ ਪਾ ਸਕਦੇ ਹੋ। ਤੇ ਜਦੋਂ ਤੁਸੀਂ ਇਹ ਡੱਬੀਆਂ ਪਾਉਣੀਆਂ ਨੇ ਜਾਂ ਤੁਸੀਂ ਉਹ ਪਾਉਣਾ ਏ ਨਿੰਮ ਦੇ ਪੱਤੇ, ਤਾਂ ਤੁਸੀਂ ਕੀ ਕਰਨਾ, ਚਾਲੀ ਕੁ ਕਿਲੋ ਆ ਜਿਹੜੀ ਕਣਕ ਪਾ ਕੇ ਨੀਚੇ, ਉਸ ਤੋਂ ਬਾਅਦ ਇਹ ਮਾਚਿਸ ਦੀਆਂ ਡੱਬੀਆਂ ਚਾਰ ਪੰਜ ਰੱਖ ਦੇਣੀਆਂ ਨੇ। ਉਸ ਦੇ ਉੱਪਰ ਤੁਸੀਂ ਫੇਰ ਕਣਕ ਨੂੰ ਪਾ ਦੇਣਾ ਹੈ ਚਾਲੀ ਕੁ ਕਿਲੋ ਨੂੰ, ਤਾਂ ਤੁਸੀਂ ਉਹਦੇ ਉੱਪਰ ਫੇਰ ਇਹ ਚੀਜ਼ਾਂ ਰੱਖ ਦੇਣੀਆਂ ਨੇ। ਕਿਉਂਕਿ ਜਦੋਂ ਆਪਾਂ ਕਣਕ ਭਿਉਂਣੀ ਆ ਤਾਂ ਆਪਾਂ ਜਿਹੜੀਆਂ ਘਰ ਦੀਆਂ ਗ੍ਰਹਿਣੀਆਂ ਹੁੰਦੀਆਂ ਨੇ ਔਰਤਾਂ, ਉਹ ਕਣਕ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਂਦੀਆਂ ਨੇ ਪਹਿਲਾਂ, ਫੇਰ ਹੀ ਕਣਕ ਨੂੰ ਭਿਉਂਦੀਆਂ ਨੇ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਦਵਾਈਆਂ ਰੱਖਣ ਤੋਂ ਪਰਹੇਜ਼ ਕਰਕੇ ਆਪਾਂ ਇੱਦਾਂ ਘਰੇਲੂ ਨੁਸਖੇ ਨੂੰ ਅਪਣਾ ਸਕਦੇ ਹਾਂ। ਤੇ ਕੌਣ ਕੌਣ ਇਹ ਤਰੀਕਾ ਹੈ ਜਿਹੜਾ ਵਰਤਦਾ ਹੈ ਮਾਚਿਸ ਦੀਆਂ ਡੱਬੀਆਂ ਵਾਲਾ ਤੇ ਤੂੜੀ ਵਾਲਾ, ਜਾਂ ਫਿਰ ਤੁਸੀਂ ਨਿੰਮ ਦੇ ਪੱਤਿਆਂ ਵਾਲਾ, ਕੌਣ ਕੌਣ ਤਰੀਕਾ ਇਹ ਵਰਤਦਾ ਹੈ, ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਕੌਣ ਕੌਣ ਇਹ ਤਰੀਕਾ ਵਰਤ ਰਹੇ ਨੇ। ਦਵਾਈਆਂ ਤੋਂ ਆਪਾਂ ਪਰਹੇਜ਼ ਰੱਖਣੀ ਹੈ, ਦਵਾਈਆਂ ਬਿਲਕੁਲ ਨਹੀਂ ਰੱਖਣੀਆਂ ਕਣਕ ਦੇ ਵਿੱਚ। ਇਹੀ ਆਪਾਂ ਘਰੇਲੂ ਨੁਸਖਾ ਹੈ ਜਿਹੜਾ ਵਰਤਣਾ। ਇੱਕ ਚੀਜ਼ ਦਾ ਤੁਸੀਂ ਹੋਰ ਧਿਆਨ ਰੱਖਣਾ ਹੈ, ਜਦੋਂ ਵੀ ਤੁਸੀਂ ਕਣਕ ਢੋਲ ਦੇ ਵਿੱਚ ਪਾਉਣੀ ਆ ਤਾਂ ਆਪਣਾ ਢੋਲ ਆ ਜਿਹੜਾ ਇਹਨੂੰ ਚੰਗੀ ਤਰ੍ਹਾਂ ਨਾਲ ਇੱਕ ਦੋ ਦਿਨ ਆਪਾਂ ਨੇ ਧੁੱਪ ਲਵਾਉਣੀ ਆ ਤੇ ਧੁੱਪ ਲਗਾਉਣ ਤੋਂ ਬਾਅਦ ਹੀ ਆਪਾਂ ਜਿਹੜੀ ਕਣਕ ਆ ਉਹ ਢੋਲ ਦੇ ਵਿੱਚ ਪਾਉਣੀ ਆ। ਤੇ ਢੋਲ ਦੇ ਵਿੱਚ ਕਣਕ ਪਾਉਣ ਤੋਂ ਪਹਿਲਾਂ ਤੁਸੀਂ ਢੋਲ ਨੂੰ ਇੱਕ ਵਾਰ ਚੈੱਕ ਕਰਨਾ ਹੈ ਕਣਕ ਵਾਲੇ ਨੂੰ ਕਿ ਕਣਕ ਦੇ ਵਾਲੇ ਢੋਲ ਦੇ ਵਿੱਚ ਆਪਣੇ ਕੋਈ ਸੁਰਾਖ ਵਗੈਰਾ ਤਾਂ ਨਹੀਂ ਹੈਗਾ। ਜੇ ਥੋੜ੍ਹਾ ਮੋਟਾ ਵੀ ਸੁਰਾਖ ਹੋਇਆ ਤਾਂ ਤੁਸੀਂ ਉਹ ਪਹਿਲਾਂ ਹੀ ਬੰਦ ਕਰ ਦਿਓ, ਕਿਉਂਕਿ ਜੇ ਸੁਰਾਖ ਹੋਇਆ ਤਾਂ ਕਣਕ ਦੇ ਵਿੱਚ ਜਿਹੜਾ ਇਹ ਸੁਸਰੀ ਪੈਣ ਦਾ ਉਹਦੇ ਨਾਲ ਵੀ ਡਰ ਰਹਿੰਦਾ ਹੈ। ਕਿਉਂਕਿ ਆਪਾਂ ਸਾਲ ਦੋ ਸਾਲ ਲਈ ਜੇ ਕਣਕ ਜ਼ਿਆਦਾ ਸਟੋਰ ਕਰਨੀ ਹੈ ਸਾਲ ਦੋ ਸਾਲ ਲਈ, ਤਾਂ ਵੀ ਉਹ ਜੇ ਵਿੱਚ ਬਰੀਕ ਜਿਹੀ ਰਹਿ ਜਾਵੇ ਗਲੀ ਕਣਕ ਦੇ ਢੋਲ ਦੇ ਵਿੱਚ, ਤਾਂ ਆਪਾਂ ਨੂੰ ਜਿਹੜਾ ਕਣਕ ਖਰਾਬ ਹੋਣ ਦਾ ਡਰ ਰਹਿੰਦਾ ਹੈ, ਸੁਸਰੀ ਨੂੰ ਜਲਦੀ ਲੱਗ ਜਾਂਦੀ ਆ, ਤੇ ਇਸ ਚੀਜ਼ ਦਾ ਵੀ ਤੁਸੀਂ ਨੇ ਧਿਆਨ ਰੱਖਣਾ ਹੈ। ਅੱਜ ਦੀ ਵੀਡੀਓ ਜੇ ਤੁਹਾਨੂੰ ਥੋੜੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।